ਹਾਂਜੀ ਵੀਰੋ, ਆਹਲੀ ਕਲਾਂ ਤੋਂ ਬੰਨ੍ਹ ਟੁੱਟਿਆ ਆ ਤੇ ਪਾਣੀ ਪਾਣੀ ਹੋ ਗਿਆ ਤੇ ਕਿਸਾਨ
ਮਤਲਬ ਪਾਣੀ ਆ ਸਾਰੇ।
ਕਿਸਾਨ ਪਰੇਸ਼ਾਨ ਆ।
ਦੁਬਾਰਾ ਫੇਰ ਵਿਚਾਰਿਆਂ ਦਾ ਕਿੰਨੀ ਘੱਟੋ ਘੱਟ ਮਹੀਨਾ ਇੱਕ ਹੋ ਗਿਆ।
ਉਹ ਕਹਿ ਰਹੇ ਆ ਵੀ ਬੜੀ ਸਾਡੇ ਨਾਲ ਧੋਖਾ ਹੋ ਜਾਂਦਾ ਹਰ ਵਾਰ।
ਤੇ ਕੁਛ ਵੀ ਨਹੀਂ
ਦੇਖੋ, ਬੰਨ੍ਹ ਹਾਲੇ ਟੁੱਟਾ ਹੀ ਆ ਤੇ ਉਹ ਜਿਹੜੇ ਸਾਹਮਣੇ ਦੇਖੋ ਝੋਨੇ ਡੁੱਬ ਗਏ ਵੀਰੋ, ਝੋਨੇ ਡੁੱਬ ਗਏ ਆ ਤੇ ਇਹ ਲੋਕ ਬੜੇ ਪਰੇਸ਼ਾਨ ਆ। ਇਹ ਆਹਲੀ ਕਲਾਂ ਬੂਲਿਆਂ ਦੇ ਸਾਹਮਣੇ ਪਾਣੀ ਪਾਣੀ, ਦੇਖੋ, ਦੇਖੋ ਝੋਨੇ ਕਿੱਦਾਂ ਡੁੱਬੇ ਹੋਏ, ਦੇਖ ਸਕਦੇ ਹੋ ਨਾ। ਹੁਣ ਇਹ ਜਿਹੜੀ ਫਸਲ ਆ, ਇਹ ਖਰਾਬ ਹੋਈ ਆ ਤੇ ਕਿਸਾਨਾਂ ਨੇ ਜਿਹੜਾ ਪੈਸਾ ਲਾਇਆ ਵਿਚਾਰਿਆਂ ਨੇ, ਉਹ ਕੀ ਬਣੂਗਾ? ਕਿੰਨੀ ਫਸਲ ਦੂਰ ਦੂਰ ਤੱਕ ਖਰਾਬ ਹੋ ਗਈ। ਸਰਕਾਰ ਤਾਂ ਇੰਨੀ ਮਦਦ ਕਰੂਗੀ ਨਹੀਂ, ਪਰ ਜੇ ਹੜ੍ਹਾਂ ਹੁੜ੍ਹਾਂ ਦਾ ਯਾਰ, 70 ਸਾਲ ਹੋ ਗਏ ਆਪਣੀ ਆਜ਼ਾਦੀ ਨੂੰ, ਹਾਲੇ ਵੀ ਚੀਜ਼ਾਂ ਨਹੀਂ ਬਣ ਸਕੀਆਂ ਜਿਹੜੀਆਂ ਜ਼ਰੂਰੀ ਆ। ਯਾਰ, ਇੰਨਾ ਦੂਰ ਦੂਰ ਤੱਕ ਝੋਨਾ ਆ ਤੇ ਸਾਰਾ ਬਰਬਾਦ ਹੋ ਗਿਆ। ਸਿਰਫ ਮੁੰਜਰਾਂ ਨੰਗੀਆਂ ਆ ਤੇ 2-4 ਮਤਲਬ ਇੰਚ ਪਾਣੀ ਥੱਲੇ ਆ ਝੋਨੇ ਤੋਂ, ਪੂਰੇ ਝੋਨੇ ਡੁੱਬ ਚੁੱਕੇ ਆ। ਤੇ ਵੀਰੋ, ਜਿੰਨੀ ਮਦਦ ਹੁੰਦੀ ਆ ਵਿਦੇਸ਼ਾਂ ਤੋਂ, ਜਿੱਥੋਂ ਵੀ ਕਰੋ ਭਾਈ ਇਹਨਾਂ ਲੋਕਾਂ ਦੀ। ਇਹੋ ਤੇ ਰੋਜੀ ਰੋਟੀ ਜੇ ਇਹੋ ਹੀ ਖਤਮ ਹੋ ਗਈ ਤੇ ਵਿਚਾਰੇ ਕੀ ਕਰਨਗੇ? ਤੇ ਆਹ ਜਿਹੜਾ ਦਾਨ ਬੰਨ ਦੇਖੋ, ਵਿਚਾਰੇ ਲੋਕ ਕਿੰਨੇ ਪਰੇਸ਼ਾਨ ਆ। ਆਹ ਪਿੰਡ ਆਹਲੀ ਕਲਾਂ ਤੇ ਕਿੰਨੇ ਲੋਕ ਪਰੇਸ਼ਾਨ ਆ ਯਾਰ। ਲੋਕ ਵੇਖ ਰਹੇ, ਦੇਖੋ ਕਿ ਸਾਡੀਆਂ ਜਿਹੜੀਆਂ ਫਸਲਾਂ ਸੀ ਉਹ ਖਰਾਬ ਹੋ ਗਈਆਂ, ਜਿਨ੍ਹਾਂ ਤੋਂ ਅਸੀਂ ਪੈਸੇ ਵੇਚ ਕੇ ਕਰਨੇ ਸੀ ਤੇ ਆਪਣੇ ਕਈ ਕੰਮ ਧੰਦੇ, ਵਿਆਹ, ਕਈ ਕੁਛ ਕਰਨਾ ਸੀ। ਆਹ ਦੇਖ ਲਓ, ਪਾਣੀ ਪਾਣੀ ਆ ਤੇ ਆਹ ਪੁਲ ਤੋਂ ਥੋੜ੍ਹਾ ਜਿਹਾ ਥੱਲੇ ਰਹਿ ਗਿਆ ਆ। ਆਹ ਦੂਜੇ ਪਾਸੇ ਬੂਟੀ ਆ ਤੇ ਪੁਲ ਤੋਂ ਐਵੇਂ ਥੋੜ੍ਹਾ ਜਿਹਾ ਥੱਲੇ ਆ ਪਾਣੀ ਤੇ ਝੋਨਿਆਂ ਵਿੱਚ ਪਾਣੀ ਵੜ ਚੁੱਕਾ ਵੀਰੋ, ਝੋਨਿਆਂ 'ਚ ਪਾਣੀ ਵੜ ਚੁੱਕਾ ਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਕਿਸਾਨ ਵਿਚਾਰੇ ਪਰੇਸ਼ਾਨ ਆ, ਕਿਸਾਨ ਪਰੇਸ਼ਾਨ।
ਫਸਲਾਂ ਏਦਾਂ ਵੀ ਖਰਾਬ ਹੋ ਚੁੱਕੀਆਂ, ਆਹਲੀ ਕੋਲੋਂ ਬੰਨ੍ਹ ਟੁੱਟ ਗਿਆ ਤੇ ਫਸਲਾਂ ਦਾ ਨੁਕਸਾਨ ਬਹੁਤ ਹੋ ਗਿਆ ਵਾ ਤੇ ਹੋਰ ਵੀ ਪਾਈ ਜਾਂਦਾ ਪਾਣੀ, ਆਈ ਜਾਂਦਾ, ਹਾਲੇ ਵੀ ਡਰ ਹੀ ਡਰ ਆ, ਨੁਕਸਾਨ ਆ, ਪਾਣੀ ਵੱਧਦਾ ਹੀ ਜਾਂਦਾ ਵਈ ਚ। ਤੇ ਦਰਿਆ ਦਾ ਪਾਣੀ ਸਾਰਾ ਹੀ ਇਹਨੂੰ ਡਿੱਗ ਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਆ।
ਦੇਖ ਲਓ, ਪਾਣੀ ਪਾਣੀ ਦੀਂਹਦਾ ਭਾਈ, ਦੇਖ ਲਓ ਲੋਕ ਆਏ ਆ।
ਤੇ ਤੁਹਾਡੇ ਪਾਣੀ ਆ ਗਿਆ ਵੀਡੀਓ।
ਵਿਚਾਰੇ ਮਜਬੂਰ ਆ, ਕੀ ਕਰਨ। ਸਰਕਾਰ ਨੂੰ ਚਾਹੀਦਾ ਕਿੱਲੇ ਪਿੱਛੇ 40-40 ਹਜ਼ਾਰ ਰੁਪਈਆ ਇੱਕ ਕਿੱਲੇ ਪਿੱਛੇ ਹਰ ਬੰਦੇ ਨੂੰ ਦੇਣਾ ਚਾਹੀਦਾ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਵੀਰੋ, ਪਾਣੀ ਪਾਣੀ ਆ, ਸਾਰੀਆਂ ਫਸਲਾਂ ਖਰਾਬ ਹੋ ਗਈਆਂ ਕਿਸਾਨਾਂ ਦੀਆਂ। ਦੱਸੋ, ਇਹੋ ਹੀ ਤੇ ਇੱਥੋਂ ਹੀ ਤੇ ਘਰ ਚੱਲਣੇ ਸੀ, ਜੇ ਇਹੋ ਹੀ ਖਰਾਬ ਹੋ ਜਾਏ ਤੇ ਲੋਕ ਕਿਵੇਂ ਜੀਣਗੇ? ਸਰਕਾਰ ਵੱਧ ਤੋਂ ਵੱਧ ਮਦਦ ਕਰੇ ਤੇ NRI ਵੱਧ ਤੋਂ ਵੱਧ ਮਦਦ ਕਰੋ। ਧੰਨਵਾਦ।